ਇੱਕ ਰਾਜਾ ਸੀ, ਉਹ ਆਪਣੀ ਰਿਆਸਤ ਦੇ ਵਿੱਚ ਹਰ ਇੱਕ ਚੀਜ਼ ਦਾ ਮੁੱਲ ਆਪ ਤੈਅ ਕਰਦਾ ਸੀ ਵੀ ਇਹ ਚੀਜ਼ ਕੋਈ ਇੰਨੇ ਤੋਂ ਜ਼ਿਆਦਾ ਨਹੀਂ ਵੇਚ ਸਕਦਾ। ਹੁਣ ਉਸ ਰਿਆਸਤ ਦੇ ਵਿੱਚ ਇੱਕ ਪਿੰਡ ਪੈਂਦਾ ਸੀ ਤੇ ਉੱਥੋਂ ਦੇ ਸਾਰੇ ਪਿੰਡ ਦੇ ਲੋਕ ਚਾਹ ਵੇਚਣ ਦਾ ਕੰਮ ਕਰਦੇ ਸੀ। ਤੇ ਚਾਹ ਦਾ ਜਿਹੜਾ ਰੇਟ ਸੀ ਇੱਕ ਕੱਪ ਦਾ, ਉਹ ਸੀ 5 ਰੁਪਈਏ, ਜਿਹੜਾ ਕਿ ਰਾਜੇ ਵੱਲੋਂ ਤੈਅ ਹੋਇਆ ਸੀ। ਹੁਣ ਹੌਲੀ-ਹੌਲੀ ਰਾਜੇ ਨੇ ਸਾਰੀਆਂ ਚੀਜ਼ਾਂ ਦਾ ਰੇਟ ਵਧਾਤਾ, ਸਾਰੀਆਂ ਦੁੱਗਣੇ ਰੇਟ 'ਚ ਵਿਕਣ ਲੱਗ ਗਈਆਂ, ਪਰ ਚਾਹ ਦਾ ਕੱਪ ਹੈ ਜਿਹੜਾ, ਉਹ ਹਲੇ ਵੀ 5 ਰੁਪਏ ਦਾ ਵਿਕਦਾ ਸੀ। ਸੋ ਚਾਹ ਦੇ ਜਿਹੜੇ ਲੋਕ ਸੀਗੇ, ਚਾਹ ਵੇਚਣ ਵਾਲੇ, ਉਹ ਆਪਸ ਵਿੱਚ ਵਿਚਾਰਾਂ ਕਰਨ ਲੱਗ ਗਏ ਹੁਣ ਵੀ ਇੱਦਾਂ ਤਾਂ ਆਪਣਾ ਗੁਜ਼ਾਰਾ ਬਹੁਤ ਔਖਾ ਹੋ ਜੂ, ਵੀ ਸਾਰੀਆਂ ਚੀਜ਼ਾਂ ਦੇ ਰੇਟ ਦੁੱਗਣੇ ਹੋ ਗਏ, ਆਪਣਾ ਤਾਂ ਗੁਜ਼ਾਰਾ ਨਹੀਂ ਚੱਲਦਾ ਚਾਹ ਦੇ ਨਾਲ, ਵੀ ਕਿਉਂ ਨਾ ਆਪਾਂ ਇਕੱਠੇ ਹੋ ਕੇ ਰਾਜੇ ਕੋਲ ਫਰਿਆਦ ਲੈ ਕੇ ਜਾਈਏ। ਲਓ ਜੀ, ਸਾਰਿਆਂ ਨੇ ਹੁਣ ਸਲਾਹ ਬਣਾ ਲਈ ਤੇ ਸਾਰੇ ਜਿੰਨੇ ਚਾਹ ਵੇਚਣ ਵਾਲੇ ਸੀ, ਇਕੱਠੇ ਹੋ ਕੇ ਰਾਜੇ ਕੋਲ ਫਰਿਆਦੀ ਹੋ ਗਏ। ਤੇ ਜਦੋਂ ਰਾਜੇ ਕੋਲ ਗਏ, ਰਾਜਾ ਕਹਿੰਦਾ, "ਜੀ ਕੀ ਸਮੱਸਿਆ?" ਕਹਿੰਦੇ, "ਰਾਜਾ ਸਾਹਿਬ, ਅਸੀਂ ਤਾਂ ਲੁੱਟੇ ਗਏ, ਅਸੀਂ ਤਾਂ ਬਰਬਾਦ ਹੋ ਜਾਂਗੇ, ਸਾਡੇ ਤਾਂ ਘਰ-ਬਾਰ ਵਿਕ ਜਾਣਗੇ, ਸਾਡੀ ਫਰਿਆਦ ਸੁਣੋ।" ਰਾਜਾ ਕਹਿੰਦਾ, "ਦੱਸੋ ਬਈ, ਮੇਰੀ ਰਿਆਸਤ ਦੇ ਵਿੱਚ ਇਹੋ ਜਿਹਾ ਕੀ ਹੋ ਗਿਆ?" ਕਹਿੰਦਾ, "ਰਾਜਾ ਸਾਹਿਬ ਦੇਖੋ, ਸਾਰੀਆਂ ਚੀਜ਼ਾਂ ਦੇ ਰੇਟ ਦੁੱਗਣੇ ਹੋ ਗਏ, ਮਹਿੰਗਾਈ ਵੱਧ ਗਈ ਤੇ ਸਾਡਾ ਚਾਹ ਦਾ ਕੱਪ ਹਲੇ ਵੀ 5 ਰੁਪਈਏ ਆ, ਵੀ ਇੱਦਾਂ ਤਾਂ ਸਾਡੇ ਬੱਚੇ ਭੁੱਖੇ ਮਰ ਜਾਣਗੇ। ਸਾਡੀ ਫਰਿਆਦ ਸੁਣੋ, ਜ਼ਿਆਦਾ ਨਹੀਂ, ਤੁਸੀਂ ਸਾਡੀ ਚਾਹ ਦਾ ਕੱਪ ਵੀ ਹੈ ਜਿਹੜਾ, ਉਹ 10 ਰੁਪਏ ਤਾਂ ਕਰ ਦਿਓ, ਵੀ ਸਾਨੂੰ ਵੀ ਦੁੱਗਣਾ ਰੇਟ ਮਿਲਣਾ ਚਾਹੀਦਾ।" ਰਾਜਾ ਕਹਿੰਦਾ, "ਕੋਈ ਗੱਲ ਨਹੀਂ, 10 ਰੁਪਏ ਨਾਲ ਗੁਜ਼ਾਰਾ ਹੋ ਜੂ ਤੁਹਾਡਾ?" ਕਹਿੰਦੇ, "ਹਾਂਜੀ, ਹੋ ਜੂਗਾ।" ਰਾਜਾ ਕਹਿੰਦਾ, "ਤੁਸੀਂ ਐਂ ਕਰੋ ਫਿਰ, ਅੱਜ ਤੋਂ ਬਾਅਦ ਚਾਹ ਦਾ ਜਿਹੜਾ ਕੱਪ ਹੈ, ਉਹ 10 ਰੁਪਏ ਦਾ ਨਹੀਂ, ਤੁਸੀਂ 25 ਰੁਪਏ ਦਾ ਵੇਚੋ। ਮੇਰੇ ਵੱਲੋਂ ਚਾਹ ਦੇ ਕੱਪ ਦਾ ਜਿਹੜਾ ਰੇਟ ਹੈਗਾ, ਅੱਜ ਤੋਂ ਬਾਅਦ 25 ਰੁਪਏ ਆ।" ਹੁਣ ਜਦੋਂ ਇਹ ਗੱਲ ਸੁਣੀ ਸਾਰੇ ਚਾਹ ਵਾਲਿਆਂ ਨੇ, ਉਹ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਨੇ ਵੀ ਰਾਜਾ ਸਾਹਿਬ ਕਿੱਡਾ ਵੱਡਾ ਮਜ਼ਾਕ ਕਰ ਰਹੇ ਨੇ, ਵੀ ਇਹ ਤਾਂ ਮਜ਼ਾਕ ਲੱਗਦਾ, ਵੀ 25 ਰੁਪਏ ਦਾ ਚਾਹ ਦਾ ਕੱਪ ਕਿਹੜਾ ਪੀ ਲੂਗਾ। ਪਰ ਰਾਜਾ ਕਹਿੰਦਾ, "ਤੁਸੀਂ ਫਿਕਰ ਨਾ ਕਰੋ, ਇਹ ਰੇਟ ਮੈਂ ਆਪ ਤੈਅ ਕੀਤਾ, ਤੁਸੀਂ 25 ਰੁਪਏ ਦਾ ਕੱਪ ਵੇਚਣਾ ਹੁਣ, 25 ਤੋਂ ਘੱਟ ਕਿਸੇ ਨੇ ਨਹੀਂ ਵੇਚਣਾ।" ਫਿਰ ਲੋਕ ਕਹਿਣ ਲੱਗੇ ਵੀ ਰਾਜਾ ਸਾਹਿਬ, ਜੇ ਅਸੀਂ 25 ਰੁਪਏ ਦਾ ਚਾਹ ਦਾ ਕੱਪ ਵੇਚਾਂਗੇ, ਸਾਡੀ ਤਾਂ ਚਾਹ ਨਹੀਂ ਪੀਣੀ ਕਿਸੇ ਨੇ, ਵੀ ਸਾਡਾ ਤਾਂ ਜਮਾਂ ਹੀ ਕੰਮ ਬੰਦ ਹੋ ਜਾਊਗਾ। ਰਾਜਾ ਕਹਿੰਦਾ, "ਤੁਸੀਂ ਸਿਆਣੇ ਹੋ ਜਾਂ ਮੈਂ ਸਿਆਣਾ? ਮੈਂ ਕੁਝ ਸੋਚ ਕੇ 25 ਰੁਪਏ ਰੇਟ ਕੀਤਾ।" ਹੁਣ ਰਾਜੇ ਅੱਗੇ ਕਿਹੜਾ ਬੋਲੇ, ਕਹਿੰਦੇ, "ਠੀਕ ਹੈ ਜੀ।" ਰਾਜਾ ਕਹਿੰਦਾ ਕਿ ਮੇਰੀ ਗੱਲ ਸੁਣੋ, ਜੇ ਕਿਸੇ ਨੂੰ 25 ਰੁਪਏ ਤੋਂ ਘੱਟ ਚਾਹ ਮਿਲੂਗੀ ਨਹੀਂ, ਮਜਬੂਰੀ 'ਚ ਪੀਣੀ ਪੈਣੀ ਆ, ਅਗਲੇ 25 ਰੁਪਏ 'ਚ ਖਰੀਦਣਗੇ। ਲਓ ਜੀ, ਰਾਜੇ ਨੇ ਉੱਥੋਂ 25 ਰੁਪਏ ਦਾ ਰੇਟ ਤੈਅ ਕਰਕੇ ਕੱਪ ਦਾ ਉੱਥੋਂ ਸਾਰਿਆਂ ਨੂੰ ਭੇਜਤਾ।
ਹੁਣ ਸਾਰੇ ਬੜੇ ਖੁਸ਼ੀ-ਖੁਸ਼ੀ ਆਏ ਵੀ ਅਸੀਂ ਤਾਂ 10 ਰੁਪਏ ਕੱਪ ਕਿਹਾ ਸੀ, ਰਾਜੇ ਨੇ ਤਾਂ ਸਿੱਧਾ 15 ਰੁਪਏ ਹੋਰ ਵਧਾਤਾ। ਹੁਣ ਅਗਲੇ ਦਿਨ 25 ਰੁਪਏ ਚਾਹ ਵਿਕਣੀ ਸ਼ੁਰੂ ਹੋ ਗਈ। ਜਿਹੜਾ ਕਸਟਮਰ ਆਇਆ ਕਰੇ, ਜਿਹੜਾ ਵੀ ਬੰਦਾ ਪੁੱਛੇ ਜੀ ਚਾਹ ਦਾ ਕੱਪ ਪੀਣਾ, ਹੁਣ ਸਾਰੇ ਚਾਹ ਵਾਲੇ ਕਹਿੰਦੇ ਕਿ ਜੀ 25 ਰੁਪਏ ਕੱਪ ਹੈ। ਹੁਣ ਉਹਨਾਂ ਦੀ ਕੋਈ ਚਾਹ ਨਾ ਪੀਵੇ? ਬੰਦਾ ਇੱਕ ਜਗ੍ਹਾ ਪੁੱਛੇ, ਉਹ ਕਹਿੰਦਾ ਮੈਂ ਅਗਲੇ ਨੂੰ ਪੁੱਛ ਲੈਣਾ, ਦੂਜੇ ਨੂੰ ਪੁੱਛੇ ਉਹ ਵੀ 25 ਰੁਪਏ, ਤੀਜੇ ਚਾਹ ਵਾਲੇ ਨੂੰ ਪੁੱਛੇ ਉਹ ਵੀ 25 ਰੁਪਏ। ਹੁਣ ਜਿਹੜੇ ਲੋਕ ਅਮੀਰ ਸੀ ਉਹਨਾਂ ਨੇ ਤਾਂ ਚਾਹ ਪੀ ਲਈ, ਹੁਣ ਜਿਹੜੇ ਮੇਰੇ ਵਰਗੇ ਵਿਚਾਰੇ 5-10 ਰੁਪਏ ਦੀ ਚਾਹ ਪੀਂਦੇ ਨੇ ਹਨਾ, ਉਹ ਵਾਪਸ ਮੁੜ ਕੇ ਆ ਗਏ ਤੇ ਉਹ ਕਹਿੰਦੇ ਇਹ ਤਾਂ ਬੜਾ ਔਖਾ ਹੋ ਗਿਆ, ਇਹ ਤਾਂ ਕਹਿੰਦੇ ਗੱਲ ਨਹੀਂ ਬਣਨੀ ਹੈਗੀ। ਉਹ ਵਿਚਾਰੇ ਇਕੱਠੇ ਹੋ ਕੇ ਹੁਣ ਪਿੰਡ ਦੇ ਸਰਪੰਚ ਕੋਲ ਚਲੇ ਗਏ, ਜਿਹੜਾ ਉਹਨਾਂ ਦਾ ਪਿੰਡ 'ਚ ਜਿਹਦੀ ਚੱਲਦੀ ਸੀ। ਉਹਨੂੰ ਕਹਿੰਦੇ ਵੀ ਅਸੀਂ ਤਾਂ ਜੀ ਦੇਖੋ ਬਹੁਤ ਦੁਖੀ ਹੋ ਗਏ ਵੀ ਚਾਹ ਦਾ ਕੱਪ ਹੈ ਜਿਹੜਾ ਸਿੱਧਾ 25 ਰੁਪਏ ਹੋ ਗਿਆ, ਵੀ ਇੱਕ ਗਰੀਬ ਬੰਦਾ 5 ਰੁਪਏ ਵਾਲਾ ਕੱਪ 25 ਰੁਪਏ ਦਾ ਕਿਵੇਂ ਪੀ ਲੂਗਾ? ਕਹਿੰਦੇ ਜੀ ਸਾਡੀ ਫਰਿਆਦ ਵੀ ਤੁਸੀਂ ਸਾਡੇ ਨਾਲ ਚੱਲੋ, ਆਪਾਂ ਰਾਜੇ ਦੇ ਦਰਬਾਰ 'ਚ ਪੇਸ਼ ਹੁੰਨੇ ਆ। ਲਓ ਜੀ, ਹੁਣ ਉਹਨਾਂ ਨੇ ਸਾਰਿਆਂ ਨੇ ਏਕਾ ਕਰ ਲਿਆ, ਸਾਰੇ ਇਕੱਠੇ ਹੋ ਕੇ ਰਾਜੇ ਦੇ ਦਰਬਾਰ ਦੇ ਵਿੱਚ ਫੇਰ ਹਾਜ਼ਰ ਹੋ ਗਏ ਤੇ ਜਾ ਕੇ ਰਾਜੇ ਨੂੰ ਦੁਹਾਈਆਂ ਪਾਉਣ ਲੱਗ ਗਏ। ਰਾਜਾ ਸਾਹਿਬ, ਅਸੀਂ ਤਾਂ ਲੁੱਟੇ ਗਏ, ਅਸੀਂ ਬਰਬਾਦ ਹੋ ਗਏ, ਸਾਨੂੰ ਬਚਾ ਲਓ, ਐਦਾਂ ਤਾਂ ਅਸੀਂ ਭੁੱਖੇ ਮਰ ਜਾਂਗੇ। 5 ਰੁਪਏ ਦਾ ਕੱਪ ਸਿੱਧਾ ਚਾਹ ਵਾਲਿਆਂ ਨੇ 25 ਰੁਪਏ ਦਾ ਕਰਤਾ ਜੀ, 5 ਗੁਣਾ ਰੇਟ ਕਰਤਾ। ਰਾਜਾ ਸਾਹਿਬ ਕੋਈ ਹੱਲ ਕਰੋ। ਰਾਜਾ ਕਹਿੰਦਾ ਕੋਈ ਨਾ, ਕਹਿੰਦੇ ਤੁਸੀਂ ਮੈਨੂੰ ਦੱਸੋ ਵੀ ਗੱਲ ਕੀ ਆ। ਕਹਿੰਦੇ ਰਾਜਾ ਸਾਹਿਬ, ਜਿਹੜਾ 5 ਰੁਪਏ ਦਾ ਚਾਹ ਦਾ ਕੱਪ ਸੀ ਉਹ 25 ਰੁਪਏ ਵੇਚ ਰਹੇ ਨੇ ਸਾਰੇ ਚਾਹ ਵਾਲੇ। ਰਾਜਾ ਕਹਿੰਦਾ ਇੰਨੀ ਕਿਹਦੀ ਹਿੰਮਤ ਹੋ ਗਈ ਵੀ ਮੇਰੇ ਰਾਜ ਦੇ ਵਿੱਚ 5 ਰੁਪਏ ਵਾਲੀ ਚੀਜ਼ 25 ਰੁਪਏ 'ਚ ਕਿਹੜਾ ਵੇਚਣ ਲੱਗ ਗਿਆ? ਰੇਟ ਤਾਂ ਸਾਰੇ ਮੈਂ ਤੈਅ ਕਰਦਾ, ਇਹ ਆਪਣੇ ਆਪ ਚਾਹ ਵਾਲਿਆਂ ਨੇ ਕਿਵੇਂ ਰੇਟ ਤੈਅ ਕਰ ਲਿਆ? ਕਹਿੰਦੇ ਸਾਰੇ ਚਾਹ ਵਾਲਿਆਂ ਨੂੰ ਫੜ ਕੇ ਲਿਆਓ। ਲਓ ਜੀ, ਹੁਣ ਸਿਪਾਹੀ ਚਲੇ ਗਏ ਤੇ ਜਿੰਨੇ ਵੀ ਚਾਹ ਵੇਚਣ ਵਾਲੇ ਸੀ ਸਾਰਿਆਂ ਨੂੰ ਇਕੱਠਾ ਕਰਕੇ ਰਾਜੇ ਦੇ ਦਰਬਾਰ 'ਚ ਲੈ ਗਏ। ਹੁਣ ਇੱਕ ਪਾਸੇ ਤਾਂ ਉਹ ਖੜੇ ਨੇ ਜਿਹੜੇ ਕਹਿੰਦੇ ਨੇ ਕਿ ਚਾਹ ਸਸਤੀ ਹੋਣੀ ਚਾਹੀਦੀ ਆ, ਹੁਣ ਇੱਕ ਪਾਸੇ ਉਹ ਖੜੇ ਨੇ ਜਿਹੜੇ ਕਹਿੰਦੇ ਆ ਕਿ ਚਾਹ ਮਹਿੰਗੀ ਹੋਣੀ ਚਾਹੀਦੀ ਆ। ਲਓ ਜੀ, ਹੁਣ ਵਿਚਾਲੇ ਹੈਗਾ ਰਾਜਾ। ਰਾਜਾ ਕੀ ਫੈਸਲਾ ਕਰਦਾ, ਲੈ ਸੁਣ ਲਓ। ਹੁਣ ਰਾਜਾ ਕਹਿੰਦਾ ਵੀ ਤੁਸੀਂ 25 ਰੁਪਏ ਦਾ ਕੱਪ ਵੇਚ ਰਹੇ ਹੋ ਚਾਹ ਦਾ, ਵੀ ਤੁਹਾਨੂੰ ਕਿਹਨੇ ਕਿਹਾ ਵੇਚਣ ਲਈ? ਹੁਣ ਰਾਜੇ ਦੇ ਸਾਹਮਣੇ ਕੌਣ ਬੋਲੇ? ਵੀ ਰਾਜੇ ਨੇ ਹੀ ਕਿਹਾ। ਉਹ ਵਿਚਾਰੇ ਚੁੱਪ ਕਰਕੇ ਨੀਵੀਂ ਪਾ ਕੇ ਖੜ ਗਏ। ਤੇ ਹੁਣ ਇੱਧਰ ਦੀ ਫਰਿਆਦ ਸੁਣਦਾ ਰਾਜਾ। ਰਾਜਾ ਕਹਿੰਦਾ ਬਈ ਤੁਸੀਂ ਕਿੰਨੇ ਰੁਪਏ ਕੱਪ ਚਾਹੁੰਦੇ ਹੋ, ਵੀ ਕਿੰਨੇ ਰੁਪਏ ਹੋਣਾ ਚਾਹੀਦਾ? ਉਹ ਕਹਿੰਦੇ ਰਾਜਾ ਸਾਹਿਬ ਵੀ ਚਲੋ ਬਾਕੀ ਚੀਜ਼ਾਂ ਦੇ ਰੇਟ ਦੁੱਗਣੇ ਹੋਏ ਨੇ, ਚਾਹ ਦਾ ਕੱਪ ਵੱਧ ਤੋਂ ਵੱਧ ਤੁਸੀਂ 10 ਰੁਪਏ ਤੱਕ ਕਹਿ ਦਿਓ, ਅਸੀਂ 10 ਤੱਕ ਵੀ ਪੀ ਲਿਆ ਕਰਾਂਗੇ। ਰਾਜਾ ਕਹਿੰਦਾ ਠੀਕ ਹੈ। ਹੁਣ ਰਾਜੇ ਨੇ ਇਹਨਾਂ ਦੀ ਵੀ ਗੱਲ ਸੁਣੀ ਤੇ ਚਾਹ ਵੇਚਣ ਵਾਲਿਆਂ ਦੀ ਵੀ ਗੱਲ ਸੁਣੀ। ਦੋਨਾਂ ਦੀ ਸੁਣ ਕੇ ਰਾਜੇ ਨੇ ਫੈਸਲਾ ਕੀਤਾ, ਕਹਿੰਦੇ ਦੇਖੋ ਚਾਹ ਦਾ ਕੱਪ ਅੱਜ ਤੋਂ ਬਾਅਦ ਹੈਗਾ 15 ਰੁਪਏ ਦਾ।
ਹੁਣ ਜਿਹੜੇ 10 ਰੁਪਏ ਕਹਿੰਦੇ ਸੀ ਵੀ ਚੱਲ 10 ਰੁਪਏ ਕਰ ਦਿਓ, ਅਸੀਂ ਪੀ ਲਿਆ ਕਰਾਂਗੇ, ਉਹ ਕਹਿੰਦੇ ਵੀ ਚੱਲ ਵੀ 25 ਨਾਲੋਂ ਤਾਂ ਠੀਕ ਹੀ ਹੈ, ਵੀ 10 ਰੁਪਏ ਤਾਂ ਘਟੇ। ਰਾਜਾ ਸਾਹਿਬ ਕਹਿੰਦੇ ਵੀ ਤੁਸੀਂ ਦੱਸੋ ਵੀ ਇੰਨਾ ਪੀ ਸਕਦੇ ਹੋ, ਵੀ ਕਰ ਲੋਗੇ ਠੀਕ? ਹੁਣ ਰਾਜੇ ਦੀ ਗੱਲ ਕਿਹੜਾ ਟਾਲੂ। ਕਹਿੰਦੇ ਚਲੋ ਠੀਕ ਹੈ ਰਾਜਾ ਸਾਹਿਬ, ਅਸੀਂ 15 ਤੱਕ ਵੀ ਪੀ ਲਾਂਗੇ। ਲਓ ਜੀ, ਇੱਧਰ ਵਾਲੇ ਬੰਦੇ ਖੁਸ਼ ਹੋ ਗਏ ਜਿਹੜੇ ਫਰਿਆਦ ਲੈ ਕੇ ਗਏ ਸੀ, ਤੇ ਚਾਹ ਵਾਲੇ ਜਿਹੜੇ ਬੰਦੇ ਸੀ ਉਹ ਵੀ ਆਪਸ 'ਚ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਵੀ 25 ਤੋਂ ਰੇਟ ਘਟ ਗਿਆ। ਕਹਿੰਦੇ ਚਲੋ ਫਿਰ ਵੀ ਅਸੀਂ ਤਾਂ ਰਾਜੇ ਨੂੰ 10 ਰੁਪਏ ਹੀ ਕਿਹਾ ਸੀ ਵੀ 10 ਰੁਪਏ ਕਰ ਦਿਓ, ਵੀ ਰਾਜੇ ਨੇ ਤਾਂ ਫਿਰ ਵੀ ਚੱਲ 15 ਰੁਪਏ ਕਰਿਆ, ਵੀ ਸਾਡੇ ਤੋਂ ਤਾਂ ਫਿਰ ਵੀ 5 ਰੁਪਏ ਜ਼ਿਆਦਾ ਹੀ ਰਾਜੇ ਨੇ ਸੋਚਿਆ ਸਾਡਾ। ਉਹ ਵੀ ਖੁਸ਼ ਹੋ ਗਏ। ਹੁਣ ਦੋਨੋਂ ਪਾਸੇ ਜਿਹੜੇ ਪਾਰਟੀਆਂ ਸੀਗੀਆਂ, ਦੋਨੋਂ ਖੁਸ਼ ਹੋ ਗਏ, ਪੀਣ ਵਾਲੇ ਵੀ ਤੇ ਚਾਹ ਵੇਚਣ ਵਾਲੇ ਵੀ। ਲਓ ਜੀ, ਉੱਥੋਂ ਵਾਪਸ ਆ ਗਏ। ਹੁਣ ਹਫ਼ਤਾ ਦੋ ਹਫ਼ਤਾ ਲੰਘਿਆ, ਚਾਹ ਵੇਚਣ ਵਾਲੇ ਵੀ ਖੁਸ਼ ਨੇ ਵੀ 15 ਰੁਪਏ ਕੱਪ ਵਿਕਣ ਲੱਗ ਗਿਆ, ਤੇ ਪੀਣ ਵਾਲੇ ਵੀ ਖੁਸ਼ ਨੇ ਵੀ 25 ਰੁਪਏ ਤੋਂ 15 ਰੁਪਏ ਹੋ ਗਿਆ, 10 ਰੁਪਏ ਚੱਲ ਬਚ ਗਏ। ਹੁਣ ਜਦੋਂ ਹਫ਼ਤਾ ਦੋ ਹਫ਼ਤਾ ਲੰਘਿਆ, ਗੱਲ ਥੋੜ੍ਹੀ ਜਿਹੀ ਠੰਡੀ ਪੈ ਗਈ, ਰਾਜੇ ਨੇ ਸਿਪਾਹੀਆਂ ਨੂੰ ਕਿਹਾ ਕਿ ਜਾ ਕੇ ਜਿੰਨੇ ਚਾਹ ਵੇਚਣ ਵਾਲੇ ਨੇ ਸਾਰਿਆਂ ਨੂੰ ਫੜ ਕੇ ਰਾਜ ਦਰਬਾਰ 'ਚ ਪੇਸ਼ ਕਰੋ। ਉਹ ਫੇਰ ਚਾਹ ਵੇਚਣ ਵਾਲਿਆਂ ਨੂੰ ਸਾਰਿਆਂ ਨੂੰ ਚੱਕ ਕੇ ਰਾਜੇ ਦੇ ਕੋਲ ਲੈ ਗਏ। ਹੁਣ ਜਿੰਨੇ ਚਾਹ ਵੇਚਣ ਵਾਲੇ ਸੀ ਉਹ ਸਾਰੇ ਕਹਿੰਦੇ ਵੀ ਰਾਜਾ ਸਾਹਿਬ, ਕੀ ਹੋ ਗਿਆ, ਵੀ ਸਾਡੇ ਤੋਂ ਹੁਣ ਕਿਹੜੀ ਗਲਤੀ ਹੋ ਗਈ ਵੀ ਤੁਸੀਂ ਫੇਰ ਸਾਨੂੰ ਇੱਥੇ ਬੁਲਾ ਲਿਆ? ਰਾਜਾ ਸਾਹਿਬ ਕਹਿੰਦੇ ਗਲਤੀ ਗੁਲਤੀ ਤਾਂ ਦੇਖ ਕੋਈ ਨਹੀਂ ਹੋਈ, ਮੇਰੀ ਗੱਲ ਧਿਆਨ ਨਾਲ ਸੁਣੋ। ਵੀ ਤੁਸੀਂ ਮੇਰੇ ਕੋਲ ਫਰਿਆਦ ਲੈ ਕੇ ਆਏ ਸੀ ਵੀ ਚਾਹ ਦਾ ਕੱਪ ਰਾਜਾ ਜੀ 10 ਰੁਪਏ ਤੱਕ ਕਰ ਦਿਓ, ਠੀਕ ਹੈ? ਕਹਿੰਦੇ ਹਾਂਜੀ। ਕਹਿੰਦੇ ਮੈਨੇ ਕਿੰਨੇ ਰੁਪਏ ਕੀਤਾ? ਕਹਿੰਦਾ ਜੀ 15 ਰੁਪਏ। ਕਹਿੰਦੇ ਫੇਰ 5 ਰੁਪਏ ਵਧਾਏ ਨਾ? ਕਹਿੰਦਾ ਹਾਂਜੀ। ਕਹਿੰਦੇ ਮੈਂ ਤੁਹਾਡੇ ਤੋਂ ਜ਼ਿਆਦਾ ਸੋਚਿਆ ਨਾ ਤੁਹਾਡਾ? ਕਹਿੰਦੇ ਹਾਂਜੀ। ਕਹਿੰਦੇ ਵੀ ਹੁਣ ਤੁਹਾਨੂੰ 10 ਰੁਪਏ ਨਾਲ ਤੁਹਾਡਾ ਗੁਜ਼ਾਰਾ ਚੱਲਦਾ ਸੀ ਨਾ? ਸਾਰੇ ਚਾਹ ਵਾਲੇ ਕਹਿੰਦੇ ਹਾਂਜੀ ਚੱਲਦਾ ਸੀ। ਕਹਿੰਦੇ ਜੇ ਹੁਣ ਫੇਰ ਦੁਬਾਰਾ 10 ਰੁਪਈਏ ਕੱਪ ਹੋ ਜੇ ਫੇਰ ਵੀ ਚੱਲ ਜੂਗਾ? ਸੋਚ ਜੀ ਕੇ ਕਹਿੰਦੇ ਹਾਂਜੀ ਚੱਲ ਜੂਗਾ। ਰਾਜਾ ਫਿਰ ਉਹਨਾਂ ਨੂੰ ਕਹਿੰਦਾ, ਫਿਰ ਮੇਰੀ ਗੱਲ ਸੁਣੋ, 10 ਰੁਪਏ ਨਾਲ ਤੁਹਾਡਾ ਗੁਜ਼ਾਰਾ ਚੱਲਦਾ, 10 ਰੁਪਏ ਕੱਪ ਤੁਹਾਡਾ, ਬਾਕੀ ਮੈਂ ਹੁਣ 15 ਰੁਪਏ ਕਰਿਆ, ਜਿਹੜੇ 5 ਰੁਪਏ ਉੱਪਰ ਨੇ ਉਹ ਤੁਸੀਂ ਮੈਨੂੰ ਭੇਜਿਆ ਕਰੋ। ਕਹਿੰਦੇ ਤੁਸੀਂ 15 ਰੁਪਏ ਦਾ ਕੱਪ ਵੇਚਣਾ, 10 ਰੁਪਏ ਦੇ ਹਿਸਾਬ ਨਾਲ ਤੁਸੀਂ ਆਪਣੇ ਪੈਸੇ ਰੱਖ ਲਓ, ਤੇ ਜਿਹੜੇ 5 ਰੁਪਏ ਦੇ ਕੱਪ ਦੇ ਹਿਸਾਬ ਨਾਲ ਪੈਸੇ ਬਣਦੇ ਨੇ ਉੱਪਰਲੇ, ਉਹ ਪੈਸੇ ਤੁਸੀਂ ਰਾਜ ਦਰਬਾਰ 'ਚ ਜਮ੍ਹਾਂ ਕਰਾਣੇ ਨੇ। ਹੁਣ ਚਾਹ ਵਾਲੇ ਵਿਚਾਰੇ ਕੀ ਕਹਿਣ, ਉਹ ਰਾਜੇ ਨੂੰ ਕਹਿੰਦੇ ਠੀਕ ਹੈ ਰਾਜਾ ਸਾਹਿਬ, ਕਹਿ ਕੇ ਵਾਪਸ ਆ ਜਾਂਦੇ ਨੇ। ਤੇ ਲਓ ਜੀ, ਇਹ ਗੱਲ ਹੈਗੀ ਆ ਸਾਰੀ ਹੁਣ ਦਿਮਾਗ ਦੀ। ਹੁਣ ਰਾਜੇ ਨੇ ਕੀ ਕੀਤਾ, ਤੁਸੀਂ ਵੈਸੇ ਸਟੋਰੀ 'ਚ ਸੁਣ ਹੀ ਲਿਆ ਸਾਰਾ। ਪਹਿਲਾਂ 5 ਤੋਂ ਸਿੱਧਾ ਕੱਪ ਮਾਰਿਆ 25 ਰੁਪਏ ਤੇ, ਚਾਹ ਦਾ ਕੱਪ 5 ਵਾਲਾ 25 ਦਾ ਕਰਤਾ।
ਫਿਰ ਜਦੋਂ ਲੋਕ ਫਰਿਆਦ ਲੈ ਕੇ ਗਏ, ਫਿਰ ਉਹਨਾਂ ਦੀ ਵੀ ਸੁਣ ਲਈ। ਫਿਰ ਉਹ 25 ਤੋਂ ਘਟਾ ਕੇ ਕਰਤਾ 15। ਤੇ ਚਾਹ ਵਾਲੇ ਕਿੰਨਾ ਚਾਹੁੰਦੇ ਸੀਗੇ ਵੀ 10 ਰੁਪਏ ਕੱਪ ਕਰ ਦਿਓ, ਜ਼ਿਆਦਾ ਨਹੀਂ, ਹੈਨਾ? ਰਾਜੇ ਨੇ ਫਿਰ ਕੀ ਕੀਤਾ? ਉਹੀ 15 ਦਾ ਕੱਪ ਉਹਨਾਂ ਨੂੰ 10 ਦਾ ਹੀ ਦਿੱਤਾ, ਜਿੰਨੇ ਦਾ ਉਹ ਮੰਗਦੇ ਸੀ। ਬਾਕੀ ਜਿਹੜੇ 5 ਰੁਪਏ ਨੇ ਰਾਜੇ ਨੇ ਆਪ ਕਮਾ ਲਏ। ਬੜੇ ਦਿਮਾਗ ਦੇ ਨਾਲ ਦੇਖੋ, ਦੂਜੀ ਪਾਰਟੀ ਵੀ ਖੁਸ਼ ਕਰਤੀ, ਚਾਹ ਬਣਾਉਣ ਵਾਲੇ ਵੀ ਖੁਸ਼ ਕਰਤੇ, ਚਾਹ ਪੀਣ ਵਾਲੇ ਵੀ ਖੁਸ਼ ਕਰਤੇ। ਵਿੱਚੋਂ ਪ੍ਰੋਫਿਟ ਕਿਹਦਾ ਹੋ ਗਿਆ ਹੁਣ ਸੋਚੋ, ਹੈਨਾ? ਕਿਹਦਾ ਹੋ ਗਿਆ ਪ੍ਰੋਫਿਟ? ਰਾਜੇ ਦਾ। ਰਾਜੇ ਦਾ ਕੋਈ 1 ਰੁਪਈਆ ਨਹੀਂ ਲੱਗਿਆ। ਚਾਹ ਵੇਚਣ ਵਾਲਿਆਂ ਨੂੰ ਵੀ ਖੁਸ਼ ਕਰਤਾ, ਪੀਣ ਵਾਲਿਆਂ ਨੂੰ ਵੀ ਕਰਤਾ। 5 ਰੁਪਈਏ ਕੌਣ ਕਮਾ ਗਿਆ? ਰਾਜਾ। ਇਹ ਹੁੰਦਾ ਦਿਮਾਗ। ਦਿਮਾਗ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦਾ, ਮੈਂ ਕਹਿੰਦੀ ਆ, ਬੇਵਕੂਫ ਵੀ ਬਣਾ ਸਕਦੇ ਹੋ, ਹੈਨਾ? ਦਿਮਾਗ ਦੇ ਨਾਲ ਤੁਸੀਂ ਪੂਰੀ ਦੁਨੀਆ ਨੂੰ ਸਹੀ ਰਸਤੇ ਤੇ ਵੀ ਲੈ ਕੇ ਆ ਸਕਦੇ ਹੋ। ਦਿਮਾਗ ਦੇ ਨਾਲ ਤੁਸੀਂ ਪੈਸਾ ਵੀ ਕਮਾ ਸਕਦੇ ਹੋ। ਦਿਮਾਗ ਦੇ ਨਾਲ ਤੁਸੀਂ ਵੱਡੀ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਆਪਣੀ ਸੋਲਵ ਕਰ ਸਕਦੇ ਹੋ। ਦਿਮਾਗ ਦੇ ਨਾਲ ਹੀ ਤੁਸੀਂ 1 ਰੁਪਈਆ ਲਾਏ ਬਿਨਾਂ ਵੀ ਪੈਸਾ ਕਮਾ ਸਕਦੇ ਹੋ। ਕਿੱਦਾਂ? ਜਿੱਦਾਂ ਰਾਜੇ ਨੇ ਕਮਾਇਆ। ਸੋ ਇਹ ਸਾਰਾ ਦਿਮਾਗ ਦਾ ਕੰਮ ਹੈ, ਦਿਮਾਗ ਦੀ ਖੇਡ ਹੈ, ਸਾਰੀ ਗੇਮ ਹੈਗੀ ਆ ਦਿਮਾਗ ਦੀ। ਜਿਹਦਾ ਦਿਮਾਗ ਚੱਲਦਾ, ਉਹ ਕਿਤੋਂ ਵੀ ਪੈਸਾ ਕਮਾ ਸਕਦਾ ਹੈ। ਠੀਕ ਹੈ? ਤੇ ਇਹ ਸਾਰੀ ਜਿਹੜੀ ਚੀਜ਼ ਹੈ, ਇਹ ਦਿਮਾਗ ਤੇ ਹੀ ਡਿਪੈਂਡ ਕਰਦੀ ਹੈ। ਤੁਸੀਂ ਪੂਰੀ ਸਟੋਰੀ ਤਾਂ ਸੁਣ ਹੀ ਲਈ। ਹੁਣ ਆਪਣੇ ਦਿਮਾਗ ਨੂੰ ਵੀ ਤੁਸੀਂ ਐਦਾਂ ਘੁਮਾਓ ਕਿ ਤੁਸੀਂ ਦੇਖੋ ਕਿੱਦਾਂ ਪ੍ਰੋਫਿਟ ਹਾਸਿਲ ਕਰ ਸਕਦੇ ਹੋ। ਮੈਂ ਵੀ ਹੁਣ ਦਿਮਾਗ ਲੜਾਨੀ ਆ। ਮੈਂ ਇਹ ਵੀਡੀਓ ਬਣਾਈ ਹੈ ਤਾਂ ਮੈਂ ਵੀ ਆਪਣਾ ਦਿਮਾਗ ਲੜਾ ਕੇ ਬਣਾਈ ਹੈ ਨਾ, ਹੈਨਾ? ਮੰਨਦੇ ਹੋ ਇਹ ਤਾਂ ਗੱਲ? ਸੋ ਦਿਮਾਗ ਦੇ ਨਾਲ ਤੁਸੀਂ ਕੁਝ ਵੀ ਕਰ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਬੜੀ ਕੰਮ ਦੀ ਗੱਲ ਹੈ। ਸੁਣਨ ਨੂੰ ਛੋਟੀ ਜਿਹੀ ਗੱਲ ਹੈ, ਪਰ ਜੇ ਤੁਸੀਂ ਸੋਚੋਗੇ ਤਾਂ ਬਹੁਤ ਵੱਡੀ ਗੱਲ ਆ। ਹੁਣ ਤੁਸੀਂ ਕਮੈਂਟ ਕਰਨੇ ਨੇ, ਆਪਣੀ ਰਾਏ ਮੈਨੂੰ ਜ਼ਰੂਰ ਲਿਖ ਕੇ ਭੇਜਣੀ ਆ ਕਿ ਤੁਹਾਨੂੰ ਇਹ ਗੱਲ ਕਿਵੇਂ ਲੱਗੀ ਤੇ ਮੈਂ ਸਹੀ ਕਿਹਾ ਜਾਂ ਗਲਤ ਕਿਹਾ। ਇਹ ਵੀ ਤੁਸੀਂ ਜ਼ਰੂਰ ਲਿਖ ਕੇ ਭੇਜਣਾ ਕਿ ਮੈਂ ਸੱਚੀ ਗੱਲ ਕੀਤੀ ਆ ਜਾਂ ਕੀਤੀ ਆ ਝੂਠੀ। ਆਪਣੇ ਵਿਊ ਆਪਣੇ ਕਮੈਂਟਸ ਰਾਹੀਂ ਮੈਨੂੰ ਜ਼ਰੂਰ ਭੇਜਣੇ ਨੇ, ਠੀਕ ਹੈ ਜੀ? ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦੇਣੀ ਆ ਤੇ ਆਪਣੇ ਆਪਣੇ ਹੁਣ ਅੱਜ ਤੋਂ ਹੀ ਦਿਮਾਗ ਲਾਣੇ ਸ਼ੁਰੂ ਕਰ ਦਿਓ, ਕਿਉਂਕਿ ਮੈਂ ਤਾਂ ਆਪਣਾ ਦਿਮਾਗ ਬਹੁਤ ਲਾਇਆ ਹੋਇਆ। ਦੇਖੋ, ਮੈਂ ਤੁਹਾਨੂੰ ਵੀਡੀਓ ਬਣਾ ਕੇ ਆਹ ਪਾ ਰਹੀ ਆ, ਤਾਂ ਇਹ ਸਾਰੀ ਦਿਮਾਗ ਦੀ ਗੇਮ ਹੈ, ਹੈਨਾ? ਤੇ ਹੋਰ ਵੀ ਕੋਈ ਕੰਟੈਂਟ ਤੁਹਾਡੇ ਦਿਮਾਗ 'ਚ ਹੈਗਾ ਤਾਂ ਉਹ ਵੀ ਤੁਸੀਂ ਮੈਨੂੰ ਜ਼ਰੂਰ ਸੈਂਡ ਕਰਿਓ। ਬਾਕੀ ਵੀਡੀਓ ਸ਼ੇਅਰ ਕਰ ਦਿਓ। Thank you. ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਮੈਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।